ਅਨਾਜ ਮੰਡੀ ਨਾਭਾ ਦੀ ਆੜ੍ਹਤੀ ਐਸੋਸੀਏਸ਼ਨ ਦੀ ਚੋਣ ਆ ਜਿਹੜੀ ਪ੍ਰਧਾਨਗੀ ਦੀ ਚੋਣ ਅੱਜ ਹੋ ਰਹੀ ਆ। 196 ਵੋਟਾਂ ਨੇ, ਜਿੱਥੋਂ ਕਿ ਪੁਲਿਸ ਵੱਲੋਂ ਜਿਹੜੇ ਸਖਤ ਪ੍ਰਬੰਧ ਕੀਤੇ ਗਏ ਨੇ, ਬੈਰੀਕੇਡ ਲਗਾਏ ਗਏ ਨੇ। ਮੰਡੀ ਨੂੰ ਜਾਣ ਵਾਲਾ ਰਸਤਾ ਜਿਹੜਾ ਉਹ ਬਿਲਕੁਲ ਸੀਲ ਕਰ ਦਿੱਤਾ ਗਿਆ, ਕਿਉਂਕਿ ਜੇ ਉਹ ਵੋਟਰ ਨੇ, ਆੜ੍ਹਤੀ ਨੇ, ਉਹ ਆਪਣੀ ਵੋਟ ਦਾ ਇਸਤੇਮਾਲ, ਭਾਵੇਂ ਕਿ 196 ਵੋਟਾਂ ਨੇ, ਪਹਿਲੀ ਵਾਰ ਵੇਖਣ ਨੂੰ ਮਿਲ ਰਿਹਾ ਕਿ ਮੰਡੀ ਦੇ ਵਿੱਚ ਪ੍ਰਧਾਨਗੀ ਦੀ ਚੋਣ ਵੇਲੇ ਇੰਨੀ ਫੋਰਸ ਤੈਨਾਤ ਕੀਤੀ ਗਈ ਆ। ਭਾਵੇਂ ਕਿ ਸ਼ਾਂਤਮਈ ਵੋਟਾਂ ਨੇ ਜਿਹੜੀਆਂ ਉਹ ਪੈ ਰਹੀਆਂ ਨੇ, ਪਰ ਦੋ ਸਰਦਾਰਾਂ ਦੀ ਟੱਕਰ ਆ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਆ। ਇੱਕ ਪਾਸੇ ਕਰਮਜੀਤ ਸਿੰਘ ਲਾਹੌਰਾ ਨੇ ਤੇ ਦੂਸਰੇ ਪਾਸੇ ਜਤਿੰਦਰ ਜੱਤੀ ਨੇ। ਮੁਕਾਬਲਾ ਕਹਿੰਦੇ ਸਖਤ ਦਿਖ ਰਿਹਾ, ਪਰ ਕੁਝ ਘੰਟਿਆਂ ਦੇ ਵਿੱਚ ਜਦੋਂ ਰਿਜ਼ਲਟ ਆ ਜਾਵੇਗਾ, ਤਸਵੀਰ ਸਾਹਮਣੇ ਆ ਜਾਵੇਗੀ ਕੌਣ ਜਿੱਤ ਰਿਹਾ ਤੇ ਕੌਣ ਹਾਰੇਗਾ। ਪਰ ਇੱਕ ਪਾਸੇ ਕਾਂਗਰਸ ਤੇ ਇੱਕ ਪਾਸੇ ਆਮ ਪਾਰਟੀ ਆ, ਉਹ ਵੀ ਸੇਧ ਆ ਜਿਹੜੀ ਤਸਵੀਰਾਂ 'ਚ ਦਿਖੇਗੀ ਵੀ ਕਾਂਗਰਸ ਦਾ ਉਮੀਦਵਾਰ ਬਾਜ਼ੀ ਮਾਰੇਗਾ ਜਾਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਬਾਜ਼ੀ ਮਾਰੇਗਾ। ਉਹਦਾ ਅਸਰ ਲੋਕ ਸਭਾ ਚੋਣਾਂ ਦੇ ਵਿੱਚ ਵੀ ਨਾਭਾ ਸ਼ਹਿਰ ਦੇ ਵਿੱਚ ਪੈ ਸਕਦਾ ਇਸ ਜਿੱਤ ਨੂੰ ਲੈ ਕੇ। ਨਾਭਾ ਤੋਂ ਹਰਮੀਤ ਸਿੰਘ ਮਾਨ।
ਮਾਹੌਲ ਬੜਾ ਸ਼ਾਂਤਪੂਰਵਕ ਹੈ। ਵੋਟਾਂ ਤਕਰੀਬਨ 100 ਤੋਂ ਉੱਪਰ ਭੁਗਤ ਗਏ।
ਭੁਗਤ ਚੁੱਕੀ ਹੈ। ਕਿਸ ਤਰ੍ਹਾਂ ਦੇ ਹਾਲਾਤ ਨੇ? ਪੁਲਿਸ ਫੋਰਸ ਬੜੀ ਤੈਨਾਤ ਕੀਤੀ ਗਈ।
ਇਹ ਤਾਂ ਪ੍ਰਸ਼ਾਸਨ ਦੇ ਪ੍ਰਬੰਧ ਹੁੰਦੇ ਆਪਦੇ ਆਪਦੇ, ਇਹ 'ਚ ਤਾਂ ਕੋਈ ਉਹ ਨਹੀਂ ਹੈਗਾ, ਪਰ ਹਾਲਾਤ ਨੇ ਜਿਹੜੇ ਵਿੱਚ ਸ਼ਾਂਤਪੂਰਵਕ।
ਬਿਲਕੁਲ ਕੋਈ ਕਿਸੇ ਤਰ੍ਹਾਂ ਦੀ ਕੋਈ ਗੜਬੜ?
ਕੋਈ ਗੜਬੜ ਨਹੀਂ, ਕੋਈ ਉਹ ਨਹੀਂ, ਕੋਈ ਤਕਰਾਰ ਨਹੀਂ।
ਦੇਖੋ, ਇਹ ਪ੍ਰਸ਼ਾਸਨ ਦਾ ਕੰਮ ਹੈ ਜੀ। ਵੈਸੇ ਭਾਈਚਾਰੇ ਦੀ ਸਾਡੀ ਚੋਣ ਹੈ, ਇੱਥੇ ਪੁਲਿਸ ਪ੍ਰਸ਼ਾਸਨ ਦਾ ਕੋਈ ਰੋਲ ਹੈ ਨਹੀਂ। ਚਲੋ, ਲਾਤੀ ਸਰਕਾਰ ਆ ਤਾਂ ਕੋਈ ਗੱਲ ਨਹੀਂ, ਵੈਸੇ ਸ਼ਾਂਤੀਪੂਰਵਕ ਕੰਮ ਹੈ ਸਾਰਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਮਾਹੌਲ?
ਬਿਲਕੁਲ ਸ਼ਾਂਤੀਪੂਰਵਕ ਹੈ।
VOTING ਨੂੰ ਲੈ ਕੇ ਜੀ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਕਿਸੇ ਵੀ ਤਰ੍ਹਾਂ ਦੀ ਲਾਅ ਐਂਡ ਆਰਡਰ ਸਥਿਤੀ ਨੂੰ ਜਿਹੜਾ ਹੈਗਾ ਖਰਾਬ ਨਹੀਂ ਹੋਣ ਦਿੱਤਾ ਜਾਊਗਾ। ਪੂਰੇ ਅਮਨ ਅਮਾਨ ਨਾਲ ਜਿਹੜੀ ਹੈਗੀ ਇਲੈਕਸ਼ਨ ਕਰਵਾਈ ਜਾਊਗੀ।
ਕਿੰਨੀ ਫੋਰਸ?